ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। Agniveer vayu ਦੀ ਭਰਤੀ ਸਰਕਾਰ ਦੇ ਵੱਲੋਂ ਕੱਢ ਦਿੱਤੀ ਗਈ ਹੈ, ਕਿਉਂਕਿ ਇੱਕ Agniveer ਸਕੀਮ ਭਾਰਤ ਸਰਕਾਰ ਦੇ ਵੱਲੋਂ ਚਲਾਈ ਗਈ ਹੈ। ਉਸ ਦੇ ਵਿੱਚ ਹੁਣ Agniveer vayu ਯਾਨੀ ਕਿ Air force ਦੇ ਵਿੱਚ Agniveer ਜੋ ਭਰਤੀ ਕਰਨੇ ਨੇ, ਉਹ ਭਾਵੇਂ ਮੁੰਡੇ ਹੋਣ ਭਾਵੇਂ ਕੁੜੀਆਂ, ਲੜਕੇ ਅਤੇ ਲੜਕੀਆਂ ਦੋਵਾਂ ਦੇ ਲਈ ਇਹ ਭਰਤੀ ਕੱਢ ਦਿੱਤੀ ਗਈ ਹੈ ਅਤੇ ਆਨਲਾਈਨ ਅਪਲਾਈ ਤੁਸੀਂ ਕਰ ਸਕੋਗੇ। ਜਿਹੜੇ ਵੀ ਉਮੀਦਵਾਰ ਚਾਹਵਾਨ ਨੇ, ਉਹ ਆਨਲਾਈਨ ਅਪਲਾਈ ਕਰ ਸਕਣਗੇ 17 ਜਨਵਰੀ ਤੋਂ ਲੈ ਕੇ 6 ਫਰਵਰੀ ਤੱਕ। ਇਹ Agniveer ਸਕੀਮ ਦੇ ਤਹਿਤ ਭਾਰਤੀ ਵਾਯੂ ਸੈਨਾ ਦੇ ਵਿੱਚ ਇਹ ਭਰਤੀ, ਅਗਨੀਵੀਰਾਂ ਦੀ ਭਰਤੀ ਕੀਤੀ ਜਾਵੇਗੀ। ਮੁੰਡੇ ਵੀ ਹੋਣਗੇ ਇਹਨਾਂ ਵਿੱਚ, ਕੁੜੀਆਂ ਵੀ ਸ਼ਾਮਲ ਹੋਣਗੀਆਂ ਅਤੇ ਆਨਲਾਈਨ ਫਾਰਮ ਦੇ ਨਾਲ ਆਪਣੀ ਰਜਿਸਟ੍ਰੇਸ਼ਨ ਤੁਸੀਂ ਕਰਵਾ ਸਕਦੇ ਹੋ। ਹੁਣ ਕੀ ਹੈ ਡਿਟੇਲ ਇਸ ਦੀ, ਤੁਹਾਨੂੰ ਹੋਰ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦੇ ਹਾਂ। ਉਮੀਦਵਾਰ ਦੀ ਉਮਰ 2 ਜਨਵਰੀ 2004 ਤੋਂ 2 ਜੁਲਾਈ 2007 ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਹ ਜਿਹੜੀ ਡੇਟਾਂ ਦੱਸੀਆਂ ਨੇ, 2 ਜਨਵਰੀ 2004 ਅਤੇ 2 ਜੁਲਾਈ 2007, ਅਤੇ ਇਹ ਦੋਵੇਂ ਤਰੀਕਾਂ ਵੀ ਵਿੱਚ ਸ਼ਾਮਲ ਨੇ। ਤਾਂ ਇਸ ਦੇ ਵਿੱਚ ਉਮੀਦਵਾਰ ਦੀ ਉਮਰ ਹੋਣੀ ਚਾਹੀਦੀ ਹੈ। ਅਤੇ ਹੁਣ ਹੋਰ ਅੱਗੇ ਸਰਕਾਰ ਕੀ ਕਹਿੰਦੀ ਕਿ ਇਹਨਾਂ ਅਸਾਮੀਆਂ ਦੇ ਲਈ ਉਮੀਦਵਾਰਾਂ ਦੀ ਵਿੱਦਿਅਕ ਯੋਗਤਾ 12ਵੀਂ ਮੈਥ ਪੜ੍ਹਿਆ ਹੋਣਾ ਚਾਹੀਦਾ ਹੈ, ਫਿਜ਼ਿਕਸ ਅਤੇ ਇੰਗਲਿਸ਼ ਵਿੱਚ 50% ਅੰਕਾਂ ਨਾਲ 12ਵੀਂ ਪਾਸ ਕੀਤੀ ਜਾਣੀ ਚਾਹੀਦੀ ਹੈ। ਜਿਹੜੇ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਨੇ 12ਵੀਂ ਕੀਤੀ ਹੋਵੇ, 50% ਅੰਕ ਹੋਣ, ਪਰ ਸ਼ਰਤ ਹੈ ਕਿ ਉਹਨਾਂ ਨੇ ਮੈਥ, ਫਿਜ਼ਿਕਸ ਅਤੇ ਇੰਗਲਿਸ਼ ਜ਼ਰੂਰ ਰੱਖੀ ਹੋਵੇ, ਜਾਂ ਫਿਰ 3 ਸਾਲ ਦਾ engineering mechanical, electrical, electronics, automobile, computer science ਅਤੇ ਇੰਸਟਰੂਮੈਂਟੇਸ਼ਨ ਟੈਕਨੋਲੋਜੀ ਅਤੇ ਇਨਫੋਰਮੇਸ਼ਨ ਟੈਕਨੋਲੋਜੀ ਵਿੱਚ ਇੰਜੀਨੀਅਰਿੰਗ ਕੀਤੀ ਹੋਵੇ, 3 ਸਾਲ ਦੀ ਇੰਜੀਨੀਅਰਿੰਗ ਪਾਸ ਕੀਤੀ ਹੋਵੇ। ਤੁਹਾਨੂੰ ਟ੍ਰੇਡਾਂ ਦੱਸੀਆਂ ਨੇ, ਮਕੈਨੀਕਲ ਹੋਵੇ, ਇਲੈਕਟ੍ਰੀਕਲ ਹੋਵੇ, ਇਲੈਕਟ੍ਰੋਨਿਕਸ ਹੋਵੇ, ਆਟੋਮੋਬਾਈਲ ਹੋਵੇ, ਕੰਪਿਊਟਰ ਸਾਇੰਸ ਹੋਵੇ, ਇੰਸਟਰੂਮੈਂਟੇਸ਼ਨ ਟੈਕਨੋਲੋਜੀ ਹੋਵੇ ਜਾਂ ਫਿਰ ਇਨਫੋਰਮੇਸ਼ਨ ਟੈਕਨੋਲੋਜੀ ਹੋਵੇ ਵਿੱਚ ਡਿਪਲੋਮਾ ਜਾਂ ਫਿਰ 2 ਸਾਲ ਦਾ ਵੋਕੇਸ਼ਨਲ ਕੋਰਸ ਕੀਤਾ ਹੋਵੇ। ਹੁਣ ਇਹ ਇੰਜੀਨੀਅਰਿੰਗ ਦਾ ਡਿਪਲੋਮਾ ਦੱਸਦੇ ਨੇ ਜਾਂ ਫਿਰ 2 ਸਾਲ ਦਾ ਵੋਕੇਸ਼ਨਲ ਕੋਰਸ ਕੀਤਾ ਹੋਵੇ, ਤਾਂ ਵੀ ਉਹ ਯੋਗ ਹੈ ਉਮੀਦਵਾਰ, ਉਹ ਵੀ ਅਪਲਾਈ ਕਰ ਸਕਦਾ ਹੈਗਾ। ਹੁਣ ਇਹਨਾਂ ਯੋਗਤਾਵਾਂ ਦੇ ਵਿੱਚ ਉਮੀਦਵਾਰਾਂ ਦੇ ਇਮਤਿਹਾਨ ਦੇ ਵਿੱਚੋਂ 50% ਨੰਬਰ ਐਗਰੀਗੇਟ ਨੰਬਰ ਅਤੇ ਅੰਗਰੇਜ਼ੀ ਵਿੱਚ ਵੀ 50% ਨੰਬਰ ਹਾਸਲ ਕੀਤੇ ਹੋਣ। ਉਹ ਕਹਿੰਦੇ ਕਿ 50% ਇਕੱਲੇ ਅੰਗਰੇਜ਼ੀ ਵਿੱਚ ਨੰਬਰ ਹਾਸਲ ਕੀਤੇ ਹੋਣ ਅਤੇ 50% ਨੰਬਰ ਉਹ ਬਾਕੀ ਸਾਰੇ ਜੋ ਸਬਜੈਕਟ ਨੇ, ਐਗਰੀਗੇਟ ਨੰਬਰ ਉਹ ਕੁੱਲ ਮਿਲਾ ਕੇ ਸ਼ਾਮਲ ਕੀਤੇ ਹੋਣ, ਤਾਂ ਫਿਰ ਉਮੀਦਵਾਰ ਯੋਗ ਹੈਗਾ, ਇਹਨਾਂ ਅਸਾਮੀਆਂ ਦੇ ਲਈ ਅਪਲਾਈ ਕਰ ਸਕਦਾ ਹੈ। ਉਮੀਦਵਾਰ ਦੀ ਉਮਰ 2 ਜਨਵਰੀ 2004 ਤੋਂ 2 ਜੁਲਾਈ 2007 ਦੇ ਵਿਚਕਾਰ ਹੋਣੀ ਚਾਹੀਦੀ ਹੈ। 17 ਜਨਵਰੀ ਤੋਂ ਲੈ ਕੇ 6 ਫਰਵਰੀ ਤੱਕ, 17 ਜਨਵਰੀ 24 ਬੁੱਧਵਾਰ ਦੇ ਦਿਨ, ਅਗਲੇ ਹਫਤੇ ਆ ਰਹੀ 17 ਜਨਵਰੀ ਤੋਂ ਲੈ ਕੇ 6 ਫਰਵਰੀ 2024 ਤੱਕ ਆਨਲਾਈਨ ਫਾਰਮ ਰਾਹੀਂ ਆਪਣੀ ਰਜਿਸਟ੍ਰੇਸ਼ਨ ਤੁਸੀਂ ਕਰਵਾ ਸਕਦੇ ਹੋ। ਹੁਣ ਇਹਨਾਂ ਅਸਾਮੀਆਂ ਨੂੰ ਅਪਲਾਈ ਕਰਨ ਦੇ ਲਈ ਫੀਸ ਕਿੰਨੀ ਹੋਵੇਗੀ, ਪ੍ਰੀਖਿਆ ਫੀਸ ਕਿੰਨੀ ਹੋਵੇਗੀ, ਰਜਿਸਟ੍ਰੇਸ਼ਨ ਫੀਸ ਕਿੰਨੀ ਹੋਵੇਗੀ? ਕੁੱਲ ਮਿਲਾ ਕੇ 550 ਰੁਪਏ ਫੀਸ ਤੁਹਾਨੂੰ ਅਦਾ ਕਰਨੀ ਪਵੇਗੀ, ਪਲੱਸ GST ਜਿੰਨਾ ਟੈਕਸ ਹੋਏਗਾ ਉਨੀ ਫੀਸ ਤੁਸੀਂ ਭਰ ਕੇ ਰਜਿਸਟ੍ਰੇਸ਼ਨ ਅਪਲਾਈ ਕਰ ਸਕਦੇ ਹੋ। ਅਤੇ ਇਹਨਾਂ ਉਮੀਦਵਾਰਾਂ ਦੇ ਭਰਤੀ ਦੇ ਟੈਸਟ 17 ਮਾਰਚ 2024 ਨੂੰ ਹੋਣਗੇ। ਹੁਣ ਤੁਸੀਂ ਅਪਲਾਈ ਕਰ ਸਕਦੇ ਹੋ, ਉਸ ਤੋਂ ਬਾਅਦ 17 ਮਾਰਚ ਨੂੰ ਤੁਹਾਡਾ ਟੈਸਟ ਹੋਊਗਾ ਅਤੇ ਤੁਹਾਨੂੰ ਜੇਕਰ ਤੁਸੀਂ ਯੋਗ ਹੋ, ਤੁਹਾਨੂੰ ਚੁਣਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ 30,000 ਰੁਪਏ ਪ੍ਰਤੀ ਮਹੀਨਾ ਅਗਨੀਵੀਰ ਵਾਯੂ, ਜੋ ਭਾਰਤੀ ਵਾਯੂ ਸੈਨਾ ਦੇ ਵਿੱਚ ਅਗਨੀਵੀਰ ਭਰਤੀ ਹੋਣਗੇ, ਉਹਨਾਂ ਨੂੰ 30,000 ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲੇਗੀ। ਨਿਯੁਕਤੀ ਉਹਨਾਂ ਦੀ 4 ਸਾਲ ਲਈ ਹੋਵੇਗੀ। ਹਰ ਸਾਲ 10% ਤਰੱਕੀ ਵੀ ਮਿਲਦੀ ਰਹੇਗੀ। ਸੇਵਾ ਮੁਕਤੀ ਉਪਰੰਤ, ਕਿਉਂਕਿ 4 ਸਾਲ ਦਾ ਕੁੱਲ ਇਹਨਾਂ ਦਾ ਸੇਵਾ ਕਾਲ ਹੈਗਾ, ਤਾਂ ਸੇਵਾ ਮੁਕਤੀ ਉਪਰੰਤ 10,04,000 ਰੁਪਏ ਸੇਵਾ ਨਿਧੀ ਪੈਕੇਜ ਦੇ ਰੂਪ ਵਿੱਚ ਸਰਕਾਰ ਦੇ ਵੱਲੋਂ ਮਿਲਣਗੇ। ਹੁਣ ਉਮੀਦਵਾਰ ਮੈਡੀਕਲ ਮਾਪਦੰਡ, ਯੋਗਤਾ, ਨੌਕਰੀ ਸੰਬੰਧੀ ਡਿਟੇਲ ਅਤੇ ਆਨਲਾਈਨ ਫਾਰਮ ਅਪਲਾਈ ਕਰਨ ਦੇ ਲਈ ਕਿੱਥੇ ਜਾਣਾ ਪਵੇਗਾ ਤੁਹਾਨੂੰ ਪਤਾ ਤੁਸੀਂ ਨੋਟ ਕਰ ਲਓ। ਕੰਪਿਊਟਰ ਦੇ ਉੱਪਰ ਜਾ ਕੇ ਤੁਸੀਂ http://agnipathvayu.cdac.in ਤੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਅਤੇ ਆਨਲਾਈਨ ਫਾਰਮ ਭਰ ਸਕਦੇ ਹੋ। ਅਤੇ ਹੋਰ ਕੋਈ ਜਾਣਕਾਰੀ ਜੇਕਰ ਤੁਸੀਂ ਪ੍ਰਾਪਤ ਕਰਨੀ ਤਾਂ ਇੱਕ ਨੰਬਰ ਜਾਰੀ ਕੀਤਾ ਗਿਆ ਹੈਗਾ, 0171 254 1125, 0171 254 1125 ਤੇ ਤੁਸੀਂ ਸੰਪਰਕ ਕਰਕੇ ਫੋਨ ਦੇ ਉੱਪਰ ਹੋਰ ਜਾਣਕਾਰੀ, ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਸੋ ਅਗਨੀਵੀਰ ਸਕੀਮ ਦੇ ਅਧੀਨ ਭਾਰਤ ਸਰਕਾਰ ਦੇ ਵੱਲੋਂ ਵਾਯੂ ਸੈਨਾ ਦੇ ਵਿੱਚ ਅਗਨੀਵੀਰ ਵਾਯੂ ਦੀ ਭਰਤੀ ਕੱਢੀ ਗਈ ਹੈ। ਮੁੰਡੇ ਵੀ ਅਪਲਾਈ ਕਰ ਸਕਦੇ ਨੇ, ਕੁੜੀਆਂ ਵੀ ਅਪਲਾਈ ਕਰ ਸਕਦੀਆਂ ਨੇ ਅਤੇ 17 ਜਨਵਰੀ ਤੋਂ 6 ਫਰਵਰੀ 2024 ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ।